ਮੈਂ ਬੀਬੀ ਗੱਲ ਕਰਨ ਆਇਆ ਤੈਨੂੰ ਹਦਵਾਣਾ ਦੇਣ ਨਹੀਂ ਆਇਆ।
ਬਸ ਆਹ ਹਾਂ
ਰੰਗ ਦੇਖ ਸਾਲਾ ਇਦਾਂ ਦਾ ਸਾਡਾ ਕਾਹਦੇ ਨਹੀਂ ਹੈਗਾ।
ਕੰਮ ਦੇ
ਜੇ ਬੀਬੀ ਕਿਤੇ ਤੇਰੇ ਵਰਗਾ ਰੰਗ ਹੁੰਦਾ ਨਾ ਹੁਣ ਨੂੰ ਭੈਣ ਚੋ ਕਾਦਾ ਹੀ ਵਿਆਹ ਪਵਾਂ ਨਾ ਚਾਰ ਇੱਕ ਪ- ਫਿਰ ਪਤਾ ਮੈਂ ਇਹਦਾ ਗਲਾ ਘੁੱਟ ਦੇਣਾ ਯਾਰ ਮੈਂ ਤੈਨੂੰ ਸੱਚੀ ਇੱਕ ਗੱਲ ਦੱਸਾਂ।
ਉਹ ਨਹੀਂ ਖਾਂਦਾ ਖਾਦੂੰਗਾ ਨਹੀਂ ਖਾਂਦਾ
ਸਾਰਾ ਕਿਹੜਾ ਪਾਉਣ ਨੂੰ ਦਿਲ ਕਰਦਾ?
ਦਰ ਫਿਟੇ ਮੂੰਹ ਦਰ ਫਿਟੇ ਮੂੰਹ
ਐਦਾਂ ਕੀ ਹੋਇਆ ਤੇਰੀ ਕਿ ਤਾਂ ਹੀ ਕਹੀਦਾ ਵਿਆਹ ਕਰਦੇ ਮੁੰਡਿਆਂ ਦਾ ਕੱਲ ਨੂੰ ਘਰ ਵਾਲੀ ਆਣ ਕੇ ਗੇਟ ਖੋਲ ਕੇ ਤਾਂ ਬੈਠੇ ਆ।
ਡਿੰਗਾ ਹੋਣ ਲੱਗਾ। ਹੋਰ ਸਿੱਧੀ ਆ। ਬੀਬੀ ਨੂੰ ਨਾ ਪਤਾ ਲੱਗੇ।
ਉਹ ਦੇ ਨਾ ਇੱਧਰ ਨੂੰ ਮੂੰਹ ਕਰਿਓ ਇੱਧਰ ਨੂੰ ਇਹ ਰਹਿ ਜਾਂਦਾ ਦਾਣੇ ਦਾ ਵਧੀਆ ਕੀਤਾ ਆ ਕੇ ਗਿਆ ਬੜੇ ਥਾਂ ਤੇ
ਬਹਿ ਇੱਥੇ।
ਆ ਝਾੜੂ ਪਿਆ ਮੈਂ ਸਾਰੇ ਦੇਖੀ ਗਏ ਉਹ ਫਿੱਟੇ ਮੂੰਹ ਤੇਰਾ ਮੋੜ ਕੇ ਦਾਦੀ ਨੂੰ ਮਿਲਣ ਵੀ ਨਹੀਂ ਜਾਂਦਾ ਮੈਂ ਦੇਖਣ ਆਈ ਰਾਜੀ ਉਦਣ ਦਾ ਹੀ ਟੱਕਰਿਆ ਆ ਜਿੱਦਣ ਸੰਦੀਪ ਨੂੰ ਚੜਾ ਕੇ ਆਇਆ ਹੈ।
ਮੰਜਾ ਉਰੇ ਲੈ।
ਭੂਆ ਤੇਰੀ ਰਹੀ ਉਹ ਕਹਿੰਦੀ ਮੈਨੂੰ 8 ਦਿਨ ਹੋ ਗਏ ਮੈਂ ਮਨੀ ਮੈਂ ਵੀ ਨਹੀਂ ਦੇਖਿਆ। ਮੈਂ ਕਿਹਾ ਮੈਂ ਵੀ ਨਹੀਂ ਦੇਖਿਆ ਮਨੀ। ਫਿਰ ਕਿੱਥੇ ਹੁਣ ਪੁੱਛਦੀ ਸੀ ਮੈਂ ਕਿਹਾ ਹੈਗਾ ਹੈ ਅੰਦਰ ਕਹਿੰਦਾ ਦਿਖਾਈ ਨਹੀਂ ਦਿੰਦਾ।
ਬੀਬੀ ਆ ਬਹਿ ਜਾ ਤੂੰ ਇੱਧਰ ਆ ਜਾ ਇੰਨੀ ਡਿਪਰੈਸ਼ਨ ਚ ਜਾ ਨਾ। ਆ ਜਾ ਖਰਬੂਜਾ ਖਾ ਤੂੰ ਖੂਨ ਵਧਾ ਆਪਣਾ।
ਹੂੰ। ਅੱਜ ਗਿਆ ਨਹੀਂ ਹੁਣ ਹੁਣ ਮੈਂ ਕਿਹਾ ਜਿਸ ਕਾਰਨ ਮੈਨੂੰ ਲੈ ਕੇ ਜਾ ਮੈਂ ਹੌਲੀ ਹੌਲੀ ਘੁੰਮ ਕੇ ਦੇਖ ਕੇ ਹਾਏ
ਅੱਜ ਗਿਆ ਨਹੀਂ ਅੱਜ ਛੁੱਟੀ ਸੀ। ਏਦਾਂ ਇੱਕ ਅੱਧੇ ਦਿਨ ਦੀ ਵੀ ਛੁੱਟੀ ਕਰ ਲੈਂਦਾ ਆ ਲੈ।
ਹਾਏ ਹਾਏ
ਆਏ ਹਾਏ ਨਹੀਂ ਚੈੱਕ। ਗੰਦਲ ਵਰਗੀ ਹੈਗੀ ਤੇਰਾ ਰੰਗ ਬੀਬੀ।
ਹਾਏ। ਲਿਆ ਇਹਨਾਂ ਆਹ ਲਾ ਕੇ ਖਾਂਦੇ
ਜਿਆਦਾ ਆਪਣਾ ਬੀਬੀ ਇੰਪ੍ਰੈਸ ਸਿਸਟਮ ਕਰੀਦਾ ਹੁੰਦਾ ਹਨਾ।
ਆ ਨਾ
ਇਸ ਉਮਰੇ ਆ ਕੇ ਜੇ ਹਨਾ ਬਸ ਇੰਨੀ ਕੇਅਰ ਕਰਦਾ ਬਾ ਉਨੀ ਰੱਖੀਦਾ ਤਾਂ ਫਾੜ ਹੀ ਯਾਰ ਸਵਾਦ ਹੀ ਹੁੰਦਾ।
ਹਾਂ
ਮਿੱਠਾ ਆ
ਨਾ ਤੈਂ ਵੀ ਇਸ ਉਮਰੇ ਆਉਣਾ ਆ ਚੁੱਪ ਕਰਕੇ ਖਾ ਲਿਆ ਕਰੋ। ਠੀਕ ਹੈ ਕਹਿੰਦੀ ਆ ਦੇ ਕਹਿੰਦੀ ਆ ਲਾ ਕੇ ਖਾਣਾ ਤੈਨੂੰ ਲਾ ਕੇ ਦਿੰਨਾ।
ਮੈਂ ਕਿਹਾ ਮਹੀਨਾ ਹੀ ਹੋ ਗਿਆ ਮਨੀ ਦੇਖੇ ਨੂੰ ਤਾਂ ਉਦਣ ਹੀ ਦੂਏ ਦਿਨ
ਇੰਨਾ ਮਿੱਠਾ ਨਹੀਂ ਹੈਗਾ
ਯਾਰ ਅਗਲਾ ਸ਼ੂਗਰ ਕਰਾਉਣੀ
ਬਾਹਰ ਨੂੰ ਨੱਠ ਗਿਆ
ਮੈਨੂੰ
ਐ।
ਪਾਪਾ ਤੇਰਾ ਕਹਿੰਦਾ ਬਾਹਰ ਨੂੰ ਗਏ ਮੈਂ ਕਿਹਾ ਮੈਨੂੰ ਤਾਂ ਕੱਲ ਇੱਥੇ ਟੱਕਰਿਆ ਨੂੰ
ਕਹਿੰਦਾ ਸੀ ਮੋੜ ਦੇਈ
ਆ ਮੋਨ ਆ ਲੈ ਫੜ।
ਦੱਸਿਆ ਬਸ ਬਹੁਤ ਹਾਂ ਖਾਣਾ ਵਾ
ਨਾ ਬਹੁਤ ਬੀਬੀ ਕਿਤੇ ਰੱਜ ਗਈ ਤੂੰ ਕਿਤੇ।
ਫਿੱਕਾ
ਅਮਨੀ ਫੜੀ।
ਮੈਂ ਪੈਸੇ ਲੈ ਗਿਆ ਮੈਂ ਤੋਂ 100 ਰੁਪਈਆ ਹਾਂ 100 ਦਾ
ਅਦੋਂ ਤੂੰ ਮੋੜ ਦੇ। ਡੈਡੀ ਆਇਆ ਹਦਵਾਣਾ ਖਾ। ਹੈਂ?
ਉਹ ਹਲਵਾਣਾ ਖਾਂਦਾ ਹੀ ਨਹੀਂ
ਤੈਨੂੰ ਬੜਾ ਇਹਦਾ ਪਤਾ।
ਉਹ ਨਹੀਂ ਸ਼ੁਰੂ ਤੋਂ ਖਾਂਦਾ ਡੈਡੀ।
ਇਹ ਗੱਲ ਆ ਕਿਸੇ ਹੋਰ ਨੂੰ ਨਹੀਂ ਕਹਿ ਦਿੰਦੀ ਸਰ ਜੀ ਨੇ ਕੋਕਿਆ ਨਾਲੇ ਗੁੱਸਾ ਕਰ ਲਿਆ।
ਬਾ ਆ ਡਰਮ ਕੱਢਿਆ ਹੀ ਨਹੀਂ ਬਾਹਰ
ਉਹ ਕੀ ਐਵੇਂ ਡਰਾਮੇ ਆ ਉਹਦਾ।
ਕਹਿਣ ਲੈ ਲਿਆ ਕੇ।
ਏਦਾਂ ਹੀ ਪਾ ਦੇਣੀ ਆ। ਉਹਦਾ ਐਵੇਂ ਹੀ ਆ ਕਦੇ ਧੁੱਪ ਲਵਾ ਕੇ ਜ਼ਿਆਦੇ ਡਰਮ ਹੋ ਜਾਂਦਾ। ਤੂੰ ਕੀ ਸੋਚਿਆ? ਬੀਬੀ ਦੇ ਕੋਲ ਇਹਨਾਂ ਕੋਲ ਗੱਲਬਾਤ ਹੋ ਜਾਣੀ।
ਬਸ ਆ ਕਰ ਆਪ ਹੁਣ।
ਮੈਂ ਬੀਬੀ ਗੱਲ ਕਰਨ ਆਇਆ ਤੈਨੂੰ ਹਦਵਾਣਾ ਦੇਣ ਨਹੀਂ ਆਇਆ।
ਬਸ ਆ ਹਾਂ ਹਾਂ
ਰੰਗ ਦੇਖ ਸਾਲਾ ਇਦਾਂ ਦਾ ਸਾਡਾ ਕਾਹਦੇ ਨਹੀਂ ਹੈਗਾ।
ਕੰਮ ਦੇ
ਜੇ ਬੀਬੀ ਕਿਤੇ ਤੇਰੇ ਵਰਗਾ ਰੰਗ ਹੁੰਦਾ ਨਾ ਹੁਣ ਨੂੰ ਭੈਣ ਚੋ ਕਾਦਾ ਹੀ ਵਿਆਹ ਪਵਾਂ ਨਾ ਚਾਰ ਕਰਾ ਲੈਂਦਾ।
ਉਹ ਨਹੀਂ ਖਾਂਦਾ ਖਾਦੂੰਗਾ ਨਹੀਂ ਖਾਂਦਾ
ਹਮ।
ਸਾਲਾ ਰੰਗੇ ਪੁੱਠੇ ਦੇ ਤਵੇ ਵਰਗਾ ਆ।
ਪੁੱਠੇ ਦੇ ਤਵੇ ਤਵੇ ਦੇ ਪੁੱਠੇ ਵਰਗਾ ਭਾਈ ਇਦਾਂ ਕਹਿੰਦੇ ਹੁੰਦੇ
ਉਹ ਥੱਲਿਓਂ ਸਫਾਈ ਵੀ ਕਰਾ ਲਈ ਸੀ। ਆ ਤੂੜੀ ਸੁੱਟੇ ਦਿੱਤੀ ਉੱਤੇ ਹੀ ਤਾਂ ਨਹੀਂ ਸੜਤੀ।
ਆ ਯਾਰ ਡੈਡੀ ਤੇਰੀ ਘਰ ਵਾਲੀ ਇਹ ਖਾਸ ਆ। ਹੈਂ? ਜੇ ਨਹੀਂ ਖਾਸ ਤੂੰ ਚੇਂਜ ਕਰ ਸਕਦਾ।
ਨਹੀਂ ਤੂੜੀ ਤਾਂ ਨਹੀਂ ਉੱਪਰ ਹੀ ਸੜਤੀ।
ਬੀਬੀ।
ਮੈਂ ਕਿਹਾ ਜਿਸ ਕਾਰਨ ਤੂੰ ਇਕੱਲੇ ਨੇ ਜਾਣਾ ਮੈਨੂੰ ਲੈ ਜਾ ਆਪੜਾ ਕਰ ਲਿਆ।
ਹੁਣ ਤੈਨੂੰ ਡਮੁੰਡੇ ਲੈ ਜੇ ਇਸ ਉਮਰੇ ਦਾ।
ਉਹ ਸ਼ੁਕਰ ਆ ਮੋਟਰ ਚਲਾ ਭਰਾਵਾ ਪਹਿਲਾਂ।
ਮੈਂ ਕਰੇ ਭੈਣ ਜੇ ਦੂਜੀ ਮੰਮੀ ਆ ਗਈ।
ਆ ਕੁੱਕੜਾਂ ਨੂੰ ਪਾਣੀ ਪਾ।
ਖੁਸ਼ ਇੰਨਾ ਹੋਇਆ ਲਾਈਟ ਆਈ ਮੈਂ ਖਰੇ ਦੂਜੀ ਮੰਮੀ ਆ ਗਈ।
ਤੇ ਫੇਰ ਆਖੇ ਲੱਗ ਜਾਂਦਾ ਲੈ ਆਉਂਦਾ ਵਿਚਾਰਾ।
ਸਵੇਰ ਦੀ
ਜਿਸ ਕਾਰਨ ਲੱਗ ਜਾਂਦਾ ਆਖੇ ਐਵੇਂ ਕਾਹਨੂੰ ਕਹੀ।
ਗੋਪੀ ਖਾ ਲਾ ਖਾ ਕੇ ਚੱਕ ਲਾ ਕੰਮ ਨੂੰ।
ਹੂੰ
ਉਧਰ
ਕੱਛੇ ਗੋਪੀ ਇਕੱਠੇ ਜਾ ਹੋ ਗਏ।
ਗਰਮੀ ਆ ਉਹਦੇ ਬੰਦੇ ਪੁੱਠੇ ਹੋਣ ਨੂੰ ਫਿਰਦੇ।
ਆ ਹੁਣ ਸੰਭਰ ਕੇ ਹਟੀਆਂ ਆ ਨਹੀਂ ਸੰਭਰੇ ਮੈਨੂੰ ਇੱਕ ਦਿਨ ਪੂਰੀਆਂ ਕੀੜੀਆਂ ਨੇ ਖਾ ਲਿਆ।
ਆ ਮੇਰੀਆਂ ਮਿਰਚਾਂ ਸੁੱਕ ਗਈਆਂ
ਤੂੰ ਹਟਦੀ ਨਹੀਂ ਪਾਣੀ ਦੇ ਪਾਣੀ ਨਾਸਾਂ ਬੰਦ ਕੀਤੀਆਂ ਪਈਆਂ ਜਾਦੀਆਂ ਲਾਈਆਂ ਇੱਕ ਵਾਰੀ ਵੀ ਪਾਇਆ।
ਖਰੇ ਕਿੱਥੋਂ ਕੀੜੀਆਂ ਚੜ੍ਹਦੀਆਂ
ਪਾਣੀ ਰੋਜ਼ ਪਾਉਂਦੀ ਸੀ
ਐ ਬੀਬੀ ਕਚੱਜੀ ਆ।
ਨਾ।
ਤੁਹਾਨੂੰ ਵੀ ਖੈਰ ਜੋ ਹੋਰ ਨਹੀਂ ਮਿਲੀ।
ਉਹਦਾ ਬਹੁਤ ਫਾਇਦਾ ਹੋ ਗਿਆ ਕੰਮ ਦੇਈ ਦਾ
ਇਹ ਮੈਂ ਹੀ ਕੱਟ ਗਈ ਆ ਕੋਈ ਹੋਰ ਹੁੰਦੀ ਤਾਂ ਹੁਣ ਨੂੰ ਤੀਰ ਹੋਈ ਹੋਣੀ ਸੀ।
ਉਹ ਤੂੰ ਨਾ ਹੀ ਕੱਟਦੀ ਨਾ ਹੀ ਕੱਟਦੀ ਅਸੀਂ ਹੋਰ ਲਿਆਉਣੀ ਕਚੱਜੀ ਆ ਮਿਰਚਾਂ ਲਾਈਆਂ ਪਾਣੀ ਪਾਇਆ ਇਹਨੇ ਸੁੱਕ ਕੇ ਦੇਖ।
ਆਹ ਦੇ ਮੇਰੇ ਕੀ ਹੋ ਗਿਆ।
ਤੇਰੀ ਮਾਂ ਦਾ ਲਿਆਉਣ ਦਾ ਸ਼ੌਂਕ ਵਾ ਤਾਂ।
ਅੱਲਾ ਦਿੱਤੀ ਆ।
ਮੈਂ ਤੈਨੂੰ ਇੱਕ ਦਿਨ ਆਈ ਮੈਂ ਕਿਹਾ ਬੂਟਾ ਗੋਪੀ ਪਾਣੀ ਪਾਉਂਦਾ ਤੂੰ ਪਾਇਆ ਕਰ। ਉਹ ਆੜੂ।
ਇਹ ਸੋਨਾ ਆ ਮਨੀ ਮੈਨੂੰ ਇੱਕ ਮਿੰਟ ਮੇਰੀ ਗੱਲ ਮੈਂ ਕੱਚੇ ਕਹਿੰਦੇ ਸੋਨਾ ਆ ਲੋਕਾਂ ਨੂੰ ਸੋਨੇ ਦਾ ਫਿਕਰ ਵਾ ਪੈਸਿਆਂ ਦਾ ਫਿਕਰ ਆ ਇਹਨੂੰ ਆਪਣੇ ਕੱਚਿਆਂ ਦਾ ਫਿਕਰ ਵਾ ਲੈ ਗਣਤੀ ਕਾਂਡਿਆ ਆ।
ਰੋਜ਼ ਕੱਛੇ ਹੀ ਗਿਣਦਾ ਰਹਿੰਦਾ ਕੋਈ ਘਟਦਾ ਨਹੀਂ ਗਿਆ ਕੋਈ ਘਟਦਾ ਨਹੀਂ ਗਿਆ।
ਇਹ ਲੈਂਦਾ ਹੀ ਆ ਮੈਂ ਕਹਿੰਦੀ ਕੱਚਿਆਂ ਵਾਲਾ।
ਆ ਤਾਂ ਮੇਰੇ ਆ ਆ ਆ ਆ ਵਾ ਮੇਰਾ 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 ਨਵਾਂ ਸੌ ਲੱਗੇ ਨਵਾਂ ਕੱਛਾ ਤੂੰ ਪਾਉਂਦਾ
ਆ ਸੌਂ ਖਾ ਮੰਮੀ ਦੀ
ਉਹ ਭਰਾਵਾ
ਕਾਟਨ
ਖਾ ਮੰਮੀ ਦੇ ਸਿਰ ਤੋਂ
ਮੰਮੀ ਦੀ ਸੌ
ਪਿਓਰ ਕਾਟਨ ਯਾਰ ਮੇਰਾ ਆ ਤੂੰ ਸਲਿੱਕ ਦੇ ਪਾਉਂਦਾ।
ਇੱਕ ਕੱਚਿਆਂ ਦੀ ਖਾਤਰ ਮੇਰੀ ਸੌ ਨਾ ਖਾਵਾ ਮੈਂ ਜੀਣਾ ਆ ਇਹ ਨਿਆਣਿਆਂ ਦੇ ਵਿਆਹ ਕਰਨੇ ਮੈਂ ਆਪਣੇ ਮੁੰਡਿਆਂ ਦੇ
ਆ ਆ ਸਾਲਾ ਉਹ ਯਾਰ ਮੈਂ ਤਾਂ ਕਿੱਦਾਂ ਮੇਰੇ ਆਉਂਦਾ ਹੈ, ਮੇਰੇ ਕੱਛੇ ਜਿਹੜੇ ਉਹ ਐਮ ਸਾਈਜ਼ ਆ ਇਹ ਐਕਸਲ ਆ ਇਹ ਇਹਦਾ ਆ ਮੇਰੇ ਛੋਟਾ ਸਾਈਜ਼ ਹੈ ਨਾ।
ਹੂੰ
ਤੇ ਮੈਂ ਕੱਚੇ ਹੀ ਗਿਣੀ ਜਾਣੇ ਆ ਹੁਣ ਰੋਟੀ ਖਾਣੀ ਕਿ ਨਹੀਂ?
ਇਹਦੇ ਪੱਟ ਭਾਰੇ ਆ ਇਹ ਚੱਕ। ਰੋਟੀ ਨਹੀਂ ਮੈਂ ਖਾਣੀ ਮੇਰੀ ਰੂਹ ਨਹੀਂ ਕਰਦੀ ਰੋਟੀ ਖਾਣ ਨੂੰ।
ਖਾਣੀ ਆ। ਮੇਰਾ ਇੱਕ ਦਿਲ ਕਰਦਾ ਕੱਛਾ ਪਾਉਣ ਨੂੰ ਇਹਨਾਂ ਚੋਂ ਹੈ?
ਕਿਹੜਾ? ਕਿਹੜਾ
ਕਿਹ ਦਿਨ ਪਾਉਣਾ ਮੈਂ ਜਿੱਦਣ ਨਾ ਹੋਇਆ ਇਹ ਉਦੋਂ ਪਾਉਣਾ ਮੈਂ ਪਾ ਹੀ ਲੈਣਾ ਫੇਰ ਕੀ ਆ ਮੈਂ ਧੁੱਪੇ ਪਾ ਲੂੰ ਦੋ ਮਿੰਟ।
ਹੁਣ ਪਾ ਕੱਛਾ।
ਇਹਨਾਂ ਚੋਂ ਕੱਛਾ ਵਾਲਾ ਕਿਹੜਾ ਪਾਉਣ ਨੂੰ ਦਿਲ ਕਰਦਾ?
ਦਰ ਫਿਟੇ ਮੂੰਹ ਦਰ ਫਿਟੇ ਮੂੰਹ
ਐਦਾਂ ਕੀ ਹੋਇਆ ਤੇਰੀ ਕੀ ਟੱਟੀ ਲੱਗ ਗਈ? ਇਹਨਾਂ ਚੋਂ ਮੈਂ ਪਾਉਣਾ ਆ। ਆ ਇਹਨਾਂ ਚੋਂ ਕੱਛਾ
ਇੱਕ ਮਿੰਟ ਆਦਾ ਹਾਂ ਹਾਂ।
ਜੇ ਆਹ ਸਾਲੀ ਬੱਚੀ ਜਿਹੀ ਆ।
ਆ ਗਿਆ ਭਰਾਵਾ
ਉਹ ਕੀ ਕਛਨੀਆਂ ਜੀ ਆ ਕੱਛਾ ਨਾ ਕੁੱਛਾ ਕੱਚੇ
ਆਹ ਲਾ ਆਹ ਲਾ ਬਚੀ ਜਿਹੀ ਆ।
ਉਹ ਭਾਈ ਮੇਰੀ ਗੱਲ ਸੁਣੋ ਆਪਣੇ ਪੱਟ ਦੇਖ ਤੇ ਕੱਛਾ ਦੇਖ ਭੈਣ ਚੋ ਮਾਰਨਾ ਉਹ ਹਟ ਜਾਏ
ਇਹ ਤਾਂ ਬਚੀ ਆ। ਉਹ ਯਾਰ ਆ ਕੀ ਗੋਪੀ? ਤਿੰਨ ਤਿੰਨ ਇੰਚੀ ਕੱਛੇ ਪਾਉਂਦਾ ਯਾਰ
ਯਾਰ ਆ ਮੈਂ ਇਹਦਾ ਦੇਖ ਪੱਟ ਮੇਰੇ ਮੇਰਾ ਸਾਈਜ਼ ਆ ਮੈਂ ਤਾਂ ਦਿਲ ਕਰਦਾ
ਬੱਚੇ ਦੀ ਜਾਨ ਲੈ ਲੈਣੀ ਆ ਹੁਣ।
ਇਹਨਾਂ ਦੇ ਮੈਂ ਸ- ਸੀਗਾ ਇੱਕ ਕਿਹੜਾ ਪਾਉਣਾ ਯਾਰ ਇਹ ਕਿਹੜਾ ਕੋਈ ਬਚੀ ਤੋਂ ਉੱਚਾ ਹੈਗਾ ਕੋਈ?
ਕੱਛੇ ਮੈਂ ਉੱਪਰੋਂ ਦੀ ਪਾਉਣੇ ਹੈ ਨਹੀਂ ਨਹੀਂ।
ਆਹ ਲੱਗਦਾ ਥੋੜਾ ਜਿਹਾ
ਤੈਨੂੰ ਲਿਆ ਦੇਣੇ ਮੈਂ ਐਤਕੀ ਕੱਛੇ।
ਲੈ
ਇੰਪੋਰਟ ਕੱਛੇ ਲਿਆ ਕੇ ਦੇਣੇ ਇੰਪੋਰਟ
ਲੈ।
ਖੜ ਜਾ ਯਾਰ ਇਦਾਂ ਨਹੀਂ ਅੱਗੇ ਦੋ ਪਿੱਛੇ ਦੋ ਚਾਰ ਦੋ ਦੋ ਇੱਕ ਕੱਛਾ ਹੈ ਨਹੀਂ ਇਹਦੇ ਵਿੱਚ।
ਬੁੜਾ ਵੀ ਤਰਸਦਾ ਕੱਛੇ ਨੂੰ ਉਹਨੂੰ ਵੀ ਲਿਆ ਦੇ।
ਉਹ ਥੋੜਾ ਬੜਾ ਪਾਇਆ ਕਰ ਕਛਨੀਆਂ ਜੀਆਂ ਪਾਏ ਦਿਆ ਤੂੰ ਸਜਾ ਸਜਾ ਰੱਖੀ ਜਾਂਦਾ ਆ
ਗੋਪੀ ਚੰਗਾ ਨਹੀਂ ਲੱਗਦਾ ਸੱਚੇ। ਨਹੀਂ ਚੰਗਾ ਲੱਗਦਾ।
ਯਾਰ ਕਾਹਦਾ ਪੰਚ ਬਣਿਆ ਭੈਣ ਚੋ ਪਾਸਪੋਰਟਾਂ ਦੀਆਂ ਇਨਕੁਆਇਰੀਆਂ ਹੀ ਆ ਹੋਰ ਕੋਈ ਸਾਲਾ ਕੰਮ ਆਇਆ ਹੀ ਨਹੀਂ।
ਗੋਪੀ ਮੈਨੂੰ ਲੈ ਕੇ
ਜਦ ਦਾ ਮੈਂ ਬਣਿਆ ਨਾ ਪੰਚ ਪੰਜੀ ਆਈ ਪਾਸਪੋਰਟ ਦੀ ਇਨਕੁਆਇਰੀ ਆਈ। ਆ ਹੁਣ ਫੇਰ ਕੋਈ ਚੱਜ ਦੇ ਕੰਮ ਤਾਂ ਸਾਡੇ ਪਿੰਡ ਚੋਂ ਨਿਕਲਦੇ ਹੀ ਨਹੀਂ।
ਆਣ
ਤਾਂ ਤੂੰ ਵੀ ਉੱਥੇ ਬੂਸਟਰ ਲਾ ਕੇ ਬੈਠਾ ਸੀ ਨਾ ਬਣਨਾ ਹੀ ਬਣਨਾ ਮੰਮੀ ਬਣਨਾ ਹੀ ਬਣਨਾ ਪੈਂਚ ਮੈਂ। ਪੈਂਚ ਬਣ ਕੇ ਕੀ ਲੈ ਲਿਆ ਤੂੰ ਰਣ ਜਿੱਤ ਲਿਆ।
ਰਸਤਾ ਹੀ ਆਜੂ ਕਿਤੇ ਪਾਸਿਓਂ।
ਰਸਤਾ ਜੋ ਉੱਥੇ।
ਹੁਣ ਤਾਂ ਮੁੰਡਾ ਨਿਊਜ਼ੀਲੈਂਡ ਵਾਲਾ ਵੀ ਵੱਜਦਾ।
ਮੈਂ ਦੂਜੀ ਲੈਣ ਵਾਲਾ ਵੱਜਦਾ।
ਆਉਣ ਹੈ ਕਿਹਦੀ ਹੈ ਇਨਕੁਆਰੀ
ਚੂੜੇ ਮੁੰਡੇ। ਬਈਆ ਨੂੰ ਕਹਦਾ ਸੱਚੇ ਪਿਆਰ ਚ ਅਗਲਾ ਪਿਆਰ ਆ।
ਸਾਰਾ ਦਾ ਸਮਾਨ ਪਿਆ ਤੂੰ ਹਾਂ
ਯਾਰ ਸਾਰਾ ਪਿਆਰ ਉਹਦਾ ਅੰਦਰ ਤੱਕ ਭਰਿਆ ਪਿਆ ਪਿਆਰ ਦਾ
ਚਲੋ ਯਾਰ ਕੋਈ ਗੱਲ ਨਹੀਂ ਖੋਲੋ ਯਾਰ।
ਓਏ ਆ ਖੋਲ ਲਾ। ਇੱਥੇ ਆ ਹੱਥ ਦਾ ਐਂਗਲ ਵਿੰਗਾ ਹੋਣ ਲੱਗਾ।
ਤਾਂ ਹੀ ਕਹੀਦਾ ਵਿਆਹ ਕਰਦੇ ਮੁੰਡਿਆਂ ਦਾ ਕੱਲ ਨੂੰ ਘਰ ਵਾਲੀ ਆਣ ਕੇ ਗੇਟ ਖੋਲ ਕੇ ਤਾਂ ਬੈਠੇ ਆ ਆਹ ਤਾਂ ਗੋਪੀ ਤੇਰੇ ਨਾਲ ਬਹੁਤ
ਹੋਰ ਸਿੱਧੀ ਆ ਨੱਕ ਚ ਚੂਹਾ ਪਤਾ ਕਿੰਨਾ ਤਗੜਾ
ਮੈਨੂੰ ਵੀ ਪਾਣੀ ਪਾਓ।
ਬਹੁਤ ਧੋਖਾ ਗੋਪੀ ਆਦਾ ਹਨਾ।
ਹੂੰ।
ਆ ਖਾਣ ਨੂੰ ਤਾਂ ਚੀਜ਼ਾਂ ਆਈਟਮਾਂ ਵਧੀਆ ਲੈਂਦਾ ਉਦਾਂ
ਉਹ ਮੈਂ ਆਪਣਾ ਪ੍ਰੋਟੀਨ ਦਾ ਖਿਆਲ ਪੂਰਾ ਆਪਣਾ ਸ਼ੁਰੂ ਤੋਂ ਇੱਥੇ ਆ। ਜਾਲ ਜਿਹਾ ਸੱਟਣਾ ਪੈਣਾ ਪਹਿਲਾਂ ਤਾਂ
ਮਾੜਾ ਸੜਕ ਸੜਕ।
ਮੈਂ ਬਦਤਮੀਜ਼।
ਸੜਕ।
ਆ ਨਹੀਂ ਜੀ ਐਦਾਂ ਨਹੀਂ ਕਰਨਾ। ਸਾਈਡ ਪਲੀਜ਼
ਨੱਕ 'ਚ ਐਡੇ ਐਡੇ ਚੂਹੇ ਆ।
ਇੱਕ ਮਿੰਟ ਜਿਹੜੀਆਂ ਮੇਰੀਆਂ ਫੇਵਰੇਟ ਚੀਜ਼ਾਂ ਉਹ ਮੈਨੂੰ ਕੱਢ ਲੈਂਦੇ
ਆਏ ਤੂੰ ਆ ਕੁਛ ਖਰੀਦਿਆ?
ਹਮ।
ਹੋਰ ਉੱਥੇ ਕਿਤੇ
ਤਾਂ ਬਿੱਲ ਤਾਂ ਫਿਰ ਤੇਰਾ ਹੀ ਬਣ ਗਿਆ ਵੀ ਸਾਡਾ ਨਾਂ ਹੀ ਲੈਂਦਾ ਰਹਿੰਦਾ ਵੀ ਕਿੰਨਾ ਸਮਾਨ ਚੱਕਿਆ ਇਹਨੇ।
ਹੂੰ ਮੈਂ ਸੋਨੇ ਦੀ ਚੈਨ ਬਣਾ ਲਈ।
ਨਾ।
ਆਟ ਪੀਲਾ ਰਾਮ। ਕਹਿੰਦੀ ਤੇਲ ਲੈਣਾ ਰਾਮ ਜੀ ਦਾ ਕਿਹੜਾ?
ਫਿਰ ਆ ਮੈਂ ਕੀ ਜੀਰਾ ਹੈ ਹਾਏ ਹਾਏ ਬੰਦ ਖਾਨਾ
ਇੱਧਰ ਇੱਧਰ।
ਓਹੋਏ
ਪ੍ਰਦੂਸ਼ਣ।
ਇਹ ਲੈ।
ਦੇਖਿਆ
ਹੁਣ ਯਾਰ ਖੱਟਾ ਹੁਣ ਜਾਨ ਲੈ ਲਓ ਯਾਰ।
ਮੰਮਾ ਜਾਇਆ ਤੂੰ ਨਾਲ ਡੈਡੀ ਠੀਕ ਨਹੀਂ ਹੈਗਾ
ਨਹੀਂ ਜਾਇਆ ਮੈਂ ਫੇਰ ਕੀ ਹੋ ਗਿਆ ਯਾਰ ਐ ਤੈਨੂੰ ਐ ਨਹੀਂ ਪਈ ਜੇ ਜੀਰਾ ਯਾਦ ਹੈ ਇਨਸਾਨ ਤੇਰੇ ਸਿਰ ਦਾ ਸਾਈਂ ਤੈਨੂੰ ਉਹਦੀ ਨਹੀਂ ਪਈ ਹਾਊ ਯਾਰ ਮਨੀ ਤੀਵੀਂ ਆਦਮੀ ਵਾਲੀ 100 ਗੱਲਾਂ ਹੁੰਦੀਆਂ।
ਆ ਪਿੱਛੇ ਐਨਕ ਤਾਂ ਤੋੜ ਲਈ
ਆਦਮੀ ਸਹਾਰਾ ਹੁੰਦਾ ਤੀਵੀਂ ਦਾ ਤੀਵੀਂ ਆਦਮੀ ਦਾ ਸਹਾਰਾ ਹੁੰਦੀ ਆ।
ਚੱਲ ਜਾ ਥੋੜਾ ਜਿਹਾ ਡੋਲ ਲੈ ਲਾ।
ਸਾਰੀ ਉਮਰ ਤਾਂ ਤੀਵੀਂ ਦਾ ਸਹਾਰਾ ਲੱਭਾ ਨਹੀਂ ਹੁਣ ਤੀਵੀਂ ਦਾ ਸਹਾਰਾ
ਐ ਮੇਰੇ ਗੱਲ ਸੁਣ।
ਯਾਰ ਇਹ ਗੱਲ ਦੇ ਲਾ ਬੁੱਢੇ
ਲੱਭ ਪਿਆ
ਕੱਲ ਉਹਰੇ ਓਏ
ਤੇਰੇ ਕੰਮ ਤੇਰੇ ਉਹੀ ਹੋਣਾ ਤੇਰੇ ਨਿਆਣੇ ਦੇ ਨਹੀਂ
ਉਹ ਤੂੰ ਕੰਮ
ਓਏ
ਹੋਣਾ।
ਕਰ ਨਾ ਮੈਨੂੰ ਨਿਆਣਿਆਂ ਦੀ ਧੌਂਸ ਵਾ ਤੇ ਨਾ
ਆ ਬਸ ਆਹੀ ਆਹੀ
ਓਏ
ਮੈਨੂੰ ਹੋਰ ਕਿਸੇ ਦੀ ਧੌਂਸ ਵਾ ਹਾਂ ਮੈਂ ਕੱਲੀ ਬਥੇਰੀ ਪ੍ਰਮਾਤਮਾ
ਤੁਹਾਡੇ ਸਾਰੇ ਖਾਨਦਾਨ ਦੀਆਂ ਆਹੀ ਗੱਲਾਂ ਰਹੀਆਂ ਮੇਰੀ ਗੱਲ ਸੁਣ ਲੈ ਨਾਲ
ਪਰਸੋਂ ਉਹਦੇ ਟੀਕਾ ਲੱਗਾ।
ਮੇਰੇ ਨਾਲ ਵਾ ਮੈਨੂੰ ਨਹੀਂ ਮੈਨੂੰ ਨਹੀਂ
ਨਾਲ ਨਾਲ ਚੱਲ ਚੱਲ ਉਧਰ ਜਿਹੜਾ ਨਾਲ ਚੱਲ ਚੱਲ
ਬੁੱਢਾ ਹੋਣ ਲੱਗਾ ਆ ਉੱਧਰ ਜਾਣਾ ਸ਼ਰਮ ਕਰ ਕੁਛ ਮਾੜੀ ਮੋਟੀ।
ਕੱਲ ਉਹਦੇ ਟੀਕਾ ਲੱਗਾ ਅੱਖਾਂ ਪਾਣੀ ਜਿਹਾ ਆ ਗਿਆ।
ਮੈਂ ਤਾਂ ਕਹਿੰਦੀ ਤੁਹਾਡੇ ਵੀ ਆ ਗਿਆ।
ਤੇ ਪਾਣੀ ਆ ਗਿਆ ਹੋਰ ਉਹਦੇ ਬਟੂਏ ਚ।
ਤੇਰੀ ਫੋਟੋ ਰੱਖੀ ਐ ਤੇ ਕਿਸ ਕੀਤੀ ਐ ਨਾਲੇ ਵਿੱਚ ਪਾਤੀ ਮੈਂ ਸੱਚੀ ਗੱਲ ਆ ਓਏ ਨਾਲ ਚ ਮੇਰੀ ਗੱਲ ਸੁਣ ਨਾ
ਯਾਰ ਦਫੇ ਫੋਟੋ ਦੇ ਪਾਸੇ ਹਰਾਮ ਦਾ ਕਿਹੜੀ ਗੱਲ ਕਰੂਗਾ ਕਿਹੜੀ ਗੱਲ ਕਰੂਗਾ ਜਾ ਚਲਾ ਜਾ ਛਿੱਤਰ ਖਾ ਕੇ ਜਾਊਂਗਾ ਮੇਰੇ ਤੋਂ
ਨਹੀਂ ਮਨੀ ਯਾਰ ਹੱਥ ਆ ਯਾਰ ਆ ਜਾ ਇਹਨੂੰ ਕਹ ਨਾਲ ਓਏ
ਗਲਤ ਗੱਲ ਆ। ਜਸਵੀਰ ਸੰਗ ਕਰ ਆਦਮੀ ਆ ਆਦਮੀ।
ਆਦਮੀ ਆ ਮਰੀ ਓਏ ਓਏ ਮਰੀ ਓਏ ਮਰੀ ਮੇਰੀ ਮੇਰੀ ਗੱਲ ਸੁਣ ਦੇਖ ਲੱਖੀ ਨਾ ਹਜ਼ਾਰੀ ਜੇ ਭਰਾ ਨਹੀਂ ਮਿਲਦੇ ਆ ਨਾ ਤੇ ਆਦਮੀ ਵੀ ਨਹੀਂ ਮਿਲਦਾ ਤੈਨੂੰ ਸਿੱਧੀ ਗੱਲ ਦੱਸਾਂ
ਜੁੱਤੀ ਲੈ ਲੈ ਕਿੱਦਾਂ ਦੀ ਆ ਮੈਨੂੰ ਲੋੜ ਹੀ ਨਹੀਂ ਭਰਾਵਾਂ
ਭਰਾ ਤਾਂ
ਨਹੀਂ ਆਪ ਤਾਂ
ਦੀ
ਮਿਲਦਾ। ਸਾਲਿਆ ਕੱਲ ਆਇਆ ਸੀ।
ਆਪ ਤਾਂ ਤੇਰਾ ਵਾਹੋ ਇੱਥੇ ਜੰਮ ਆਇਆ ਇੱਥੇ ਜਮਦੂਤ ਦਾ ਝੋਟਾ ਜਿਹਾ ਆਇਆ ਆ ਕੇ ਖੜ ਗਿਆ ਮੈਂ ਕਿਹਾ ਹਾਂਜੀ
ਜਮਦੂਤ।
ਝੋਟਾ ਉਹ ਤਾਂ ਅੱਗੇ ਬਿਮਾਰ ਵਾ
ਮੈਂ- ਉਹ ਸਾਲਾ ਤੇ ਚ- ਚੰਗਾ ਕਿੱਦਣ ਆ ਮੇਰੀ ਗੱਲ ਸੁਣ ਜਿੱਦਣ ਉਹ ਬਿਮਾਰ ਸੀ ਤੂੰ ਤਾਂ ਦਿੱਲੀ ਦੱਖਣ ਗਾਹ ਦਿੱਤਾ ਆਪਣੇ ਆਦਮੀ ਨੇ ਤੂੰ ਢਾਹਾਂ ਨਹੀਂ ਜਾ ਸਕਦੀ ਨਹੀਂ ਜਾਣਾ ਚਾਹੀਦਾ ਡੈਡੀ ਦੇਖ ਤੇਰੀ ਕੱਲ ਨੂੰ ਭੜਕ ਨੂੰ ਨਬਜ ਨੂਬਜ ਰੋਕ ਗਈ ਅਸੀਂ ਪਏ ਕਿੱਥੋਂ ਲੱਭਾਂਗੇ ਸਿੱਧੀ ਗੱਲ ਆ ਓਏ ਯਾਰ ਤੂੰ ਓਏ ਇੱਕ ਮੇਰੀ ਗੱਲ ਸੁਣ ਇੱਕ ਤੈਨੂੰ ਪਤਾ ਮੈਂ ਇਹਦਾ ਗਲਾ ਘੁੱਟ ਦੇਣਾ ਯਾਰ ਮੈਂ ਤੈਨੂੰ ਸੱਚੀ ਇੱਕ ਗੱਲ ਦੱਸਾਂ ਮੇਰੇ ਤੋਂ ਬੁਰਾ ਕੋਈ ਨਹੀਂ ਮੇਰੀ ਗੱਲ ਸੁਣ ਲੈ ਇੱਕ
ਉਹ ਕਿਤੇ ਨਹੀਂ ਲੁਕਣ ਲੁ- ਰੁਕਣ ਲੱਗੀ ਲੱਭ ਜਾ ਤੇ ਤੂੰ ਆਪਣੀ ਬਚਾ ਕੇ ਰੱਖ ਚੁੱਪ ਕਰਕੇ ਚੱਲ ਜਾ ਛਿੱਤਰ ਖਾ ਕੇ ਨਾ ਜਾਈ ਮੇਰੇ ਕੋਲੋਂ
ਮੂੰਹ ਤਾਂ ਦੇਖ ਲਾ।
ਪਾਸੇ ਨਰਸ ਟੀਕਾ ਲਿਆਉਗੀ ਦੂਜੇ ਪਾਸੇ ਤੂੰ ਇਹਦੀ ਨਬਜ ਫੜੀ ਯਾਰ ਉਹਨੂੰ ਸਹਾਰਾ ਹੀ ਹੋ ਜੂ ਉਹਦੇ ਠੰਡੀ ਪੱਟੀ ਹੀ ਰੱਖ ਦੇਈ ਜੇ ਬਿਮਾਰ ਬਮੂਰ ਹੋ ਗਿਆ
ਰਹਿਣ ਦੇ ਪਰਸੋਂ ਜਦੋਂ ਟੀਕਾ ਲਾਇਆ ਨਰਸ ਨੇ ਮੰਮੀ ਮਾਈਂਡ ਕਰਦੀ ਸੀਗੀ।
ਸੱਚੀ ਜਦੋਂ ਬਾਹ ਫੜੀ ਮੈਂ ਲੈ, ਆਹ ਕਿਹੜੀ ਗੱਲ ਆ ਮੈਂ ਚੱਲ ਚਲੀ ਆ ਢਾਹਾਂ ਆ ਕਿਤੇ ਕਿੰਨੀ ਕੁ
ਆਹੋ। ਹੂੰ।
ਕੁੱਤੇ ਤੇਰੀ ਬਕਵਾਸ ਕਰੀ ਜਾਣੀ ਕਰੀ ਜਾਣੀ ਹਰਾਮ ਦਿਆਂ ਨੇ ਕੋਈ ਹੋਰ ਕੰਮ ਤਾਂ ਹੈ ਨਹੀਂ ਤੁਹਾਨੂੰ ਕੁੱਤੇ ਤੇਰਾ ਭੌਂਕਣਾ ਹੁੰਦਾ
ਦੂਰ ਆ ਇਹਨਾਂ ਤੂੰ ਲੱਭਦੀ ਸੀਕ੍ਰੇਟ ਲਾ ਅੱਛਾ ਜਿੱਦਣ ਦਾ ਤੈ- ਅ, ਤੂੰ ਕਹਿੰਦੀ ਉਹਨੂੰ ਮਾੜਾ ਚੰਗਾ ਤੇਰੇ ਲਈ ਉਹ ਕੋਈ ਗੱਲ ਨਹੀਂ ਜੇ ਕੋਈ ਇਹਦਾ ਨਾ ਭੈਣ ਭਾਈ ਕਵੇ ਜੇ ਆਪਾਂ ਕਹਿ ਦਈਏ ਮੇਰਾ ਭੈਣੇ ਬ- ਆਦਮੀ ਆ ਜਿੱਦਾਂ ਮਰਜੀ ਚਾਹੇ ਚੰਗਾ ਚਾਹੇ ਮਾੜਾ ਹੋਰ ਤਾਂ ਤੂੰ ਕਿਸੇ ਨੂੰ ਕਹਿ ਨਹੀਂ ਦਿੰਦੀ ਆਪ ਤੂੰ ਜੋ ਮਰਜੀ ਕਵੇ
ਤੇ ਕਾਤੇ ਉਮਨੀ ਇਹਨੇ ਰੀਲ ਪਾਈ ਓ ਆ ਬਾ ਚੱਲੀ ਜਾਂਦੀ ਚੱਲੀ ਜਾਂਦੀ ਆ
ਇਹ ਜੇ ਮੇਰੀ ਇਹ ਤੂਤਰੀ ਮੇਰੀ ਚੱਲੀ ਜਾਣੀ ਆ ਉਹ ਤੈਂ ਨਾਲ ਜਾਣਾ ਯਾਰ ਲਾ ਨਹੀਂ ਤੂੰ ਨਾਲ ਚੱਲ ਡੈਡੀ ਦੇ।
ਇੱਥੇ ਲਾ।
ਮਨ ਉਹਨਾਂ ਨੇ ਲੈ ਲਈ ਅੱਜ ਗੱਡੀ ਫੇ। ਬਹੁਤ ਬਹੁਤ ਮੁਬਾਰਕਾਂ ਭਾਜੀ ਤੁਹਾਨੂੰ।
ਇੱਧਰ ਇੱਧਰ ਭਰਾਵਾ ਇੱਧਰ ਮੁਬਾਰਕਾਂ
ਹਾਂ ਭਾਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ।
Thank you thank you thank you so much ਥੈਂਕ ਯੂ ਸੋ ਮਚ
ਹਾਂਜੀ। ਅੱਛਾ ਜੀ। ਤੇ ਆ
ਉਹ ਉਧਰ ਲਈ ਉਹ ਦੇਖੋ ਜਿਹਨਾਂ ਲਈ
ਉਹ ਤਾਂ ਦਿਖਾ ਦੇਣਾ ਪਰ ਤੁਸੀਂ ਮਾੜਾ ਜਿਹਾ ਕੁਛ ਅੱਜ ਦਿਖਾ ਲਓ।
ਆਜੋ।
ਦਿਖਾਓ।
आओ सुनाऊं प्यार की एक कहानी एक था पाला खेड़े वाला रानी दाढ़ी ली है काली काली काली
ਹਾਂ। ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ ਭਾਜੀ।
ਮਨੂ ਜੀ ਤੁਹਾਡੀ ਆ ਮਹਾਰਾਜ इधर आओ इधर आओ ये अपने
ਤੇ ਸਤਿ ਸ਼੍ਰੀ ਅਕਾਲ ਭਾਜੀ। ਹਮਾਰਾ ਬਹੁਤ ਬਹੁਤ ਧੰਨਵਾਦ। ਆ ਗਏ। ਹਾਂਜੀ।
गुरु जी गुरु जी के चरणों में कोटि कोटि प्रणाम वाले गुरु जी
ਅੱਛਾ ਜੀ। ਭਾਈ ਬਹੁਤ ਬਹੁਤ ਮੁਬਾਰਕਾਂ ਜੀ। ਪਾਉ ਭਾਈ ਤੁਹਾਨੂੰ ਵੀ।
ਇਹ ਦੁੱਗਲ ਸਾਹਿਬ ਸਾਡੇ ਹਦੀਆਬਾਦ ਵਾਲੇ
ਅੱਛਾ ਜੀ। ਤੇ ਤੁਹਾਡੇ ਲਈ ਵੀ ਸੀਟ ਬਣਾਈ ਆ ਤੁਹਾਨੂੰ ਪਤਾ ਪਿੱਕੇ 'ਚ ਬਹਿਣ ਲਈ। ਆ ਦਿਖਾ ਲਓ।
ਕਿਹੜੀ ਦਿਖਾਓ ਕੋਈ ਨਹੀਂ ਮੈਂ ਦਿਖਾ ਦਿੰਦਾ ਮੈਨੂੰ
ਆ ਜਾਓ ਆ ਜਾਓ ਬਾਹਰ ਆ ਜਾਓ। ਆ ਆ ਦੇਖੋ। ਆ ਤੁਹਾਡੇ ਲਈ ਤੁਹਾਡੇ ਲਈ ਆਹ ਨਹੀਂ ਹੈਗੀਆਂ ਸੀਟਾਂ।
ਤੇ ਮਜ਼ਾਕ ਕਰਦਾ ਹੁਣ ਮੇਰੇ ਨਾਲ।
ਭਾਜੀ ਯਾਰ ਹੁਣ ਮੇਰੀ ਗੱਲ- ਇਹ ਤੁਸੀਂ ਦੇਖ ਲਓ ਇਹ ਤੋਂ ਬਹਿ ਹੋ ਜੂ ਇੱਥੇ ਆਪ ਹੀ ਦੱਸ ਦੋ।
ਮਜ਼ਾਕ ਕਰਨ ਨਹੀਂ ਉਹ ਮੈਂ ਕਿਹਾ ਬਹਿ ਜਾਂਗੇ।
ਇਹ ਹੁਣ ਇਹ ਆਪਾਂ ਨੂੰ ਨਹੀਂ ਮਿਲਿਆ ਕਰਨੀ।
ਕੰਫਰਟੇਬਲ ਨਹੀਂ ਉਹ ਮੈਨੂੰ ਕਾਲੀ ਵੀ ਖੜੀ ਬਾਹਰ ਇੱਕ।
ਅੱਗੇ ਤਾਂ ਦੇ ਦਿੰਦਾ ਹੁੰਦਾ ਸੀ ਪੁਰਾਣੀ ਇਹ ਗੱਡੀ ਦੀ। ਨਹੀਂ, ਕਿੱਦਾਂ ਕਿਹਾ ਕਰਨਾ ਨੇ ਜਦੋਂ ਆ ਜਦੋਂ ਆਹ ਗੱਡੀ ਆਪਾਂ ਕਿਆ ਕਰਨਾ ਉਹ ਤਾਂ ਠੀਕ ਹੈ ਜਦੋਂ ਆਪਾਂ ਕਿਆ ਕਰਨਾ ਗੱਡੀ ਦੇਈਂ ਭਾਜੀ ਕਿਹੜੀ ਕਿੱਦਾਂ ਕਿਆ ਕਰਨਾ ਪਾਲੇ ਭਾਈ ਨੇ।
ਕਾਲੀ ਵੀ ਬਾਹਰ ਖੜੀ ਇੱਕ ਫੋਰਚੂਨਰ ਇੱਧਰ ਕਾਲੀ ਫੋਰਚੂਨਰ ਵੀ ਖੜੀ ਬਾਹਰ
ਉਹ ਟਾਇਰ ਲੱਗ ਜਾਣੇ ਤੁਸੀਂ ਤੁਸੀਂ ਰਹਿਣ ਦੋ ਤੁਸੀਂ ਰਹਿਣ ਦੋ ਟਾਇਰ ਲੱਗ ਜਾਣੇ। ਕਿੱਦਾਂ? ਮੈਂ ਮਨ ਦੱਸੀ ਕਿੱਦਾਂ?
ਦੇਖ ਲਓ ਭਾਜੀ ਮਜ਼ਾਕ ਕਰਦਾ
ਦੱਸੀ ਕਿੱਦਾਂ ਕਹਿਣਾ ਭਾਈ ਨੇ?
ਸਹੀ ਹੈ ਭਰਾਵਾ ਤੂੰ ਵਲੌਗ ਬਣਾ ਮੈਂ ਕੀ ਕਵਾਂ ਤੈਨੂੰ ਵੀ ਹੁਣ।
ਦੱਸ।
ਅਬਿਊਜ਼ ਲੈਂਗੁਏਜ ਟੂ ਟੂ ਲਾ ਦੀ ਵਿੱਚ। ਬਿੱਲੇ ਜੀ ਉਹਨਾਂ ਨੂੰ ਮਿਲ ਲਓ ਬਿੱਲੇ ਉਹਨਾਂ ਨੂੰ। ਬਿੱਲੇ ਉਹਨੇ ਗੱਡੀ ਲੈਣ ਲਈ ਉਹ ਮੱਥੇ ਤੇ ਵੱਟ
ਗੱਡੀ ਲੈਣ ਦੇਖ ਲਓ ਵੀ ਕਿੰਨੇ ਜਾਣੇ ਆਏ ਆ। ਹਾਂਜੀ। ਝਰੀਟ ਨਾ ਲਾ ਦਿਓ ਉਧਰ ਸਾਈਡ ਤੇ ਹੋ ਜਾਓ।
ਉਹ ਕੇਕ ਲਿਆਂਦਾ ਪਾਪਾ ਜੀ
ਹੈਪੀ ਬਰਥਡੇ ਜੀ। ਲਓ ਜੀ ਸਾਰੇ ਆਏ ਆਪਣੇ ਭਰਾ ਸੋਨਾ ਜੀ। ਬਹੁਤ ਬਹੁਤ ਮੁਬਾਰਕਾਂ। ਹਾਂਜੀ ਸਰ। ਤੁਸੀਂ ਕਹਿੰਦੇ ਸੀਗੇ ਬਾਹਰ ਕੁਛ।
ਫੌਜੀ ਦੇ ਲਾ ਮੂੰਹ ਤੇ ਕਰੀ
ਤੁਸੀਂ ਬਾਹਰ ਕੁਛ ਕਹਿੰਦੇ ਸੀਗੇ। ਤੁਸੀਂ ਆ ਤੁਸੀਂ ਕਾਹਦੇ ਰਾਤ ਨੂੰ ਕਿਉਂ ਲੇਟ ਆਉਂਦੇ ਘਰੇ ਫਿਰ ਅੱਧੇ ਵੱਜਣੀ ਆ ਭਾਬੀ ਕੋਲੋਂ?
ਇਹਦਾ ਫੋਨ ਖੋ ਇਹਦਾ ਮੈਂ
ਹੈ? ਕਿਉਂ ਲੇਟ ਆਉਂਦੇ ਤੁਸੀਂ? ਮੈਨੂੰ ਆਉਂਦਾ ਹੀ ਕਹਿਣ ਲੱਗ ਪਿਆ ਮਨੀ ਯਾਰ ਆਹ ਪਤਾ ਨਹੀਂ ਸੁੱਤੇ ਪਏ ਤੇ ਕੀ ਹੋ ਗਿਆ।
ਪਹਿਲੇ ਕਵਰ ਕਰ ਲਿਆ ਕਹਿੰਦਾ ਮੈਂ- ਇਹ ਇਹਨਾਂ ਨੇ ਤਾਂ ਕਹਿਣਾ ਮੈਂ ਪਹਿਲੇ ਗੱਲ ਦੱਸ ਦਵਾਂ ਕੋਈ ਨਾ ਕੋਈ।
ਹਾਂ ਕੀ ਕਹਿੰਦੇ? ਹਾਂ ਆਹ ਤਾਂ ਬਹੁਤ ਯਾਰ ਬਹੁਤ ਜ਼ਿਆਦੇ। ਤੈਨੂੰ ਵੀ ਕਾਹਲੀ ਪਈ ਸੀ ਵਿਆਹ ਕਰਾਉਣ ਦੀ ਨਾ ਕਰਾਉਂਦਾ।
ਇਦਾਂ ਪਿਆ ਹੁਣ ਇਦਾਂ ਫੜ ਕੇ ਆਇਆ ਘੁੱਟਦਾ ਹੁਣ ਬਾਕੀ ਟੀਮ ਪਹੁੰਚ ਨਹੀਂ ਗਿਆ ਹੁਣ
ਹੈਂ ਉਧਰ ਪਾ ਟੱਡਾ ਜੀ ਪੈਸਿਆਂ ਵੱਲ ਨੂੰ ਨਾ ਜਾਓ ਉਧਰ ਆਓ। ਆ ਜਾਓ। ਜੱਕਾ ਉਹ ਲੱਡੂ ਵੀ ਆ ਮੈਂ ਕਿਹਾ ਲੱਡੂ ਵੀ ਆ। ਲੱਡੂ ਵਾਲਾ ਤਾਂ ਦਿਹਾੜੀ ਨਹੀਂ ਗਿਆ ਤੁਹਾਡਾ।
ਕਹਿੰਦਾ ਸੰਗ ਤੇ ਆ।
ਲੱਡੂ ਭਾਜੀ ਇੱਕ ਬੰਦੇ ਨੇ ਰਾਤ ਦੀ ਗੱਲ ਕਵਰ ਕੀਤੀ ਆ। ਆਜੋ ਦਿਖਾਣਾ ਤੁਹਾਨੂੰ। ਭਾਜੀ ਨੂੰ ਵੀ ਦੱਸ ਦੇ। ਇਹਦੇ ਸੁੱਤੇ ਪਏ ਦੇ ਏਦਾਂ ਘਰੂੰਡ ਜਿਹਾ ਲੱਗ ਗਿਆ। ਰਾਤੀ ਤਾਂ ਹੈ ਨਹੀਂ ਸੀਗੇ।
ਉਹ ਗੁੱਟ ਪਈ ਰਾਤੀ ਜੋ ਲੇਟ ਆਇਆ ਕਰਕੇ।
ਦੇ ਕੇ। ਮੈਨੂੰ ਆਉਂਦਾ ਪਤਾ ਕਹਿੰਦਾ ਯਾਰ ਆ ਕਹਿੰਦਾ ਯਾਰ ਆ- ਕਹਿੰਦਾ ਯਾਰ ਆਹ ਮੈਨੂੰ ਪਤਾ ਨਹੀਂ ਕੀ ਹੋ ਗਿਆ ਆਉਂਦੇ ਕਹਿਣ ਲੱਗ ਪਿਆ।
ਇਹ ਸਾਲਿਆ ਰਾਤੀ ਤਾਂ ਸਹੀ ਸੀ ਸੀਗੇ ਸੌ ਲੱਗੇ ਉਹ ਸੌ ਲੱਗੇ ਉਹ ਪ੍ਰਭੇ ਨੂੰ ਪੁੱਛ।
ਹਾਂ। ਨਹੀਂ ਰਾਤੀ ਨਹੀਂ ਸੀਗੇ ਨਹੀਂ ਸੀਗੇ।
ਘਰੇ ਦੱਸ ਕਿੰਨੇ ਵਜੇ ਪ੍ਰਭੇ ਯਾਰ ਰਾਤੀ ਯਾਦ ਹੈ ਪੁੱਛੀ ਉਹ ਮਨੀ ਪੁੱਛੀ ਘਰੇ ਕਿੰਨੇ ਵਜੇ ਗਿਆ ਆ ਦੇ ਰਾਤੀ ਪਈਆਂ ਓਏ ਕਿਹਦੇ ਆ ਨੀਲ ਪੋਇਆ ਵਾਲਾ ਦਾ ਭੈਣ ਚੋਦ ਉਹ ਦੇਖੋ
ਨਹੀਂ ਸੀਗੇ ਪ੍ਰਭੇ ਭਾਜੀ ਪ੍ਰਭੇ ਭਾਜੀ ਸਤਿ ਸ੍ਰੀ ਅਕਾਲ। ਹਾਂ ਘਰੇ ਕਿੰਨੇ ਵਜੇ ਗਏ? ਆ ਰਾਤੀ ਦੇਖ ਵੱਜੀਆਂ। ਇੱਧਰ ਆ ਦੇ। ਤੂੰ ਹੀ 2 ਵਜੇ ਮਾਮਾ ਲੇਟ ਕਰਾਇਆ ਉਹਨੂੰ।
ਚਲੋ ਕਿੱਦਾਂ ਓਏ ਮੂੰਹ ਚ ਗੱਲਾਂ ਚਲਾਤੀਆਂ ਉਹਦੀਆਂ ਦੱਸ
ਤੇ ਆ ਕਿਵੇਂ ਆ?
ਤੇਰੇ ਕਰਕੇ ਹੋਇਆ ਸਾਰਾ ਕੁਝ
ਕਿੱਦਾਂ ਜੀ
ਭਾਜੀ ਤੁਸੀਂ ਗਲਤ ਕੰਮ ਕੀਤਾ ਹੁੰਦਾ।
ਗਲਤ ਤਾਂ ਹਲੇ ਕੀਤਾ ਹੀ ਨਹੀਂ।
ਅੱਛਾ ਜੀ। ਇਹ ਬੱਕਰੀ ਹਵਾ ਆ।
ਇਹ ਵੀ ਭੈੜਾ ਹੀ ਆ ਨਾ
ਇਹ ਭੈੜਾ ਹੀ ਆ।
ਮੁੰਡਾ ਕਿਹੜਾ ਇਹਨੂੰ ਮੁੰਡਾ ਕਿਹੜਾ ਹਫਤਾ ਰਾਣੇ ਦਾ
ਰਾਤੀ ਪਾਣੀ ਪੀਣ ਲੱਗਾ ਉ- ਉ- ਉਂਗਲੀ ਉਂਗਲੀ ਸਾਰੀ ਭੇ ਲਈ ਓਏ। ਰਾਤੀ ਪਾਣੀ ਪੀਣ ਲੱਗਾ ਉਂਗਲੀ ਭੇ ਲਈ ਓਹੋ ਆ ਕੀ ਹੋ ਗਿਆ?
ਆ ਦੇਖ ਲਾ।
ਰਾਤੀ ਇਹ ਵੇਲੇ ਐ ਘੁਮਾ ਚੂਸ ਲਿਆ ਕਰ
ਆ ਦੇਖ ਲਾ ਪ੍ਰਭੇ ਪ੍ਰਭੇ ਭਾਜੀ। ਆ ਜੀ ਐਨ ਦਾ ਪ੍ਰਧਾਨ।
ਆਇਓ ਮਹਾਰਾਜ ਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ?
ਇਹਨਾਂ ਨੂੰ ਕਿਹਾ ਗਿਫਟ ਦੇ ਵਿੱਚ ਪਿੱਛੇ ਰੱਖ ਦੇਣਾ। ਇਹ ਬਹੁਤ ਪਸੰਦ ਆਇਆ।
ਬੜੀ ਕੂਲਿੰਗ ਆ।
ਹਾਂ। ਬਸ ਕਰ ਹੁਣ।
ਕਿੱਦਾਂ ਚੱਲੇ ਭਾਜੀ?
ਹਾਂਜੀ।
ਗੱਦੇ ਰੱਖ ਕੇ ਸਿੱਧਾ ਹੀ ਬਾਬੇ ਦੇ।
ਗੋਲੀ ਚਲਾਉਂਦਾ ਕਿੰਨਾ ਨਹੀਂ।